ਸਿੰਘ ਬੁਲਾਰੀਆ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਬਿਲਕੁਲ ਅਸ਼ਵਨੀ ਬੱਪੂ ਉਹਨਾਂ ਦੇ ਨਾਲ।
ਸੋਨੂ ਭਾਜੀ, ਬਾਈਟ ਕਰ ਲਈਏ।
ਰੋਸ਼ ਮਾਰਚ ਕੀਤਾ ਤਾਂ ਕਿ ਘੱਟੋ ਘੱਟ ਲੋਕ ਅਵੇਅਰ ਹੋਣ, ਇਸ ਸਰਕਾਰ ਨੂੰ ਇਸ ਸਰਕਾਰ ਨੂੰ ਜਵਾਬ ਪੁੱਛਣ ਵੀ ਇਹ ਸ਼ਹਿਰ ਦਾ ਹਾਲ ਕਿਉਂ ਕੀਤਾ ਜੇ ਸਾਰੇ ਲੀਡਰ ਲੋਕਾਂ ਕੋਲ ਜਾ ਰਹੇ ਆ। ਦੋ ਸਾਲ ਤੋਂ ਇਲੈਕਸ਼ਨ ਨਹੀਂ ਹੋਈ। ਜਿਹੜੀ ਸਰਕਾਰ ਇਲੈਕਸ਼ਨ ਤੋਂ ਭਗੌੜੀ, ਜਿਹੜੀ ਪਹਿਲਾਂ ਹਾਰ ਮੰਨ ਚੁੱਕੀ ਹੈ, ਉਹਦਾ ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਲੋਕਾਂ ਦੇ ਰਾਈਟ ਖੋਏ ਨੇ। ਅੱਜ ਸੀਵਰੇਜ, ਪਾਣੀ, ਬੱਤੀ ਸਾਰਾ ਕੁਝ ਬੰਦ, ਕੱਟ ਲੱਗ ਰਹੇ, ਗਰਮੀ 'ਚ ਬੁਰਾ ਹਾਲ ਆ, ਹਰ ਥਾਂ ਬੁਰੇ ਹਾਲ ਨੇ, ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਪਰ ਸਰਕਾਰ ਸੁੱਤੀ ਹੈ। ਕਾਰਪੋਰੇਸ਼ਨ ਸਿਰਫ ਆਪਣੇ ਧੰਦਾ ਕਰਨ ਨੂੰ ਬਣੀ ਹੈ, ਕੋਈ ਇਹਨਾਂ ਦਾ ਸਫਾਈ ਵੱਲ ਧਿਆਨ ਨਹੀਂ। ਅੱਜ ਬੀ ਆਰ ਟੀ ਐਸ ਬੰਦ ਆ, ਅੱਜ ਡੰਪ ਦੇ ਉੱਤੇ ਅੱਗ ਲੱਗੀ ਹੈ, ਕੋਈ ਬੰਦਾ ਉੱਥੇ ਤੱਕ ਨਹੀਂ ਅਪਰੋਚ ਕੀਤੀ ਵੀ ਡੰਪ ਦਾ ਕੀ ਹਾਲ ਹੈ, ਉਹਨਾਂ ਦਾ ਸਾਥ ਸਾਰ ਲਈ ਜਾਵੇ। ਇਹਨਾਂ ਨੂੰ ਦੇਖੋ, ਇਹ ਮੁੱਦੇ ਲੋਕਲ ਗਵਰਨਮੈਂਟ ਦਾ ਕੰਮ ਹੈ, ਸਾਫ਼ ਸੁਥਰਾ ਪਾਣੀ ਦੇਣਾ, ਸਾਫ਼ ਸੁਥਰਾ ਵਾਤਾਵਰਨ ਦੇਣਾ, ਪਰ ਇਹ ਸਰਕਾਰ ਦੋ ਸਾਲ ਤੋਂ ਹਾਊਸ ਨਾ ਬਣਾ ਕੇ ਪਹਿਲੀ ਵਾਰ ਹੋਇਆ ਇਹ ਇਤਿਹਾਸ ਦੇ ਵਿੱਚ ਕਿ ਦੋ ਸਾਲ ਤੋਂ ਕਾਰਪੋਰੇਸ਼ਨ ਹੀ ਨਾ ਹੋਵੇ, ਮੇਅਰ ਹੀ ਨਾ ਹੋਵੇ, ਤੇ ਕਾਹਦਾ ਸ਼ਹਿਰ ਤੇ ਕਾਹਦੀਆਂ ਸਫਾਈਆਂ ਇਹਨਾਂ ਲੋਕਾਂ ਨੇ ਕਰਨੀਆਂ। ਅੱਜ ਡੇਢ ਲੱਖ ਯਾਤਰੀ ਰੋਜ਼ ਆਉਂਦਾ ਤੇ ਬੜਾ ਪ੍ਰਭਾਵ ਲੈ ਕੇ ਆਉਂਦਾ। ਮੈਂ ਚਾਰ ਮਹੀਨੇ ਪਹਿਲੋਂ ਇਹਨਾਂ ਨੂੰ ਅਲਾਰਮਿੰਗ ਲੈਟਰ ਦਿੱਤੀ ਸੀ ਵੀ ਆਹ ਤੁਹਾਡੇ ਸ਼ਹਿਰ ਦਾ ਹਾਲ ਹੈ ਬੜਾ, ਤੁਹਾਨੂੰ ਪਤਾ ਮੀਡੀਆ ਰਾਹੀਂ ਮੈਂ ਉਦੋਂ ਵੀ ਸੋਲਾਂ ਪੁਆਇੰਟ ਦਿੱਤੇ ਸੀ ਵੀ ਜਿਹੜੇ ਖਾਸ ਕਰ ਰੇਲਵੇ ਸਟੇਸ਼ਨ, ਬੱਸ ਸਟੈਂਡ ਹੈ, ਉਹਨਾਂ ਦੇ ਹਾਲ ਤੇ ਵੇਖੋ ਜਾ ਕੇ ਕੀ ਹੈ। ਜਾਂ ਤਾਂ ਜਿੱਥੇ ਕੋਈ ਯਾਤਰੀ ਆਉਂਦੇ ਨੇ ਉੱਥੇ ਵੀ ਬਹੁਤ ਕੂੜੇ ਦਾ ਬੁਰਾ ਹਾਲ ਆ। ਹੈਰੀਟੇਜ ਸਟਰੀਟ ਹੈ, ਉਹਦੀ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜਿਹੜੀਆਂ ਇਹ ਸਰਕਾਰ ਸਿਰਫ ਇਸ਼ਤਿਹਾਰ ਲਾ ਕੇ ਆਪਣੀ ਵਾਹ ਵਾਹ ਕੱਢਦੀ ਆ। ਸਾਡਾ ਅੱਜ ਦਾ ਮਕਸਦ ਸਿਰਫ ਇੰਨਾ ਹੈ, ਇਹਨਾਂ ਲੋਕਾਂ ਇਹਨਾਂ ਲੋਕਾਂ ਨੇ ਤੁਹਾਡੇ ਕੋਲ ਆਉਣਾ ਵੋਟਾਂ ਮੰਗਣ, ਇਹਨਾਂ ਕੋਲ ਜਵਾਬ ਤੇ ਲਓ ਵੀ ਘੱਟੋ ਘੱਟ ਤੁਸੀਂ ਭਗੌੜੇ ਕਿਉਂ ਜੇ ਇਲੈਕਸ਼ਨਾਂ ਤੋਂ? ਅੱਜ ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰ ਰਹੇ ਤੇ ਕੀ ਦੋਸ਼ੀ ਹੈ?
ਔਜਲਾ ਸਾਹਿਬ ਕਹਿੰਦੇ ਜੀ ਤੇਰਾਂ ਜ਼ੀਰੋ ਇਸ ਵਾਰ, ਬਾਕੀ ਹਰ ਜਗ੍ਹਾ ਝਾੜੂ ਫੇਰੇਗਾ, ਬਾਕੀ ਪਾਰਟੀਆਂ ਘਰ ਫਿਰ ਬਹਿ ਜਾਣਗੀਆਂ ਲੀਡਰ।
ਜ਼ੀਰੋ ਜ਼ੀਰੋ ਤੇਰਾਂ, don't worry.
ਝਾੜੂ ਤੀਲਾ ਤੀਲਾ ਹੋਏਗਾ।
ਸਫਾਈ ਕਰਮਚਾਰੀ ਵਿਚਾਰੇ ਧਰਨਿਆਂ ਤੇ ਆ, ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਸਰਕਾਰ। ਔਰ ਬਹੁਤ ਸਾਰੇ ਕੰਮ ਹੈ ਜਿਹੜੇ ਛੇਹਰਟੇ ਦੇ ਵਿੱਚ ਜਿਹੜੇ ਵੱਡੇ ਵੱਡੇ ਬਦਲਾਅ ਵਾਲੀ ਗੱਲਾਂ ਕਰਦੀ ਆ, ਰੌਲਾ ਪਾਉਂਦੇ ਸੜਕ ਤੇ ਬਦਲਾਵਾਂ ਦਾ, ਉੱਥੇ ਅੱਜ ਪਾਣੀ ਜਿਹੜਾ ਵਾ ਉਹ ਪਾਣੀ ਨੂੰ ਵੀ ਲੋਕ ਤਰਸ ਰਹੇ ਆ। ਅੱਜ ਵੇਖੋ ਗੁਰੂ ਨਗਰੀ ਦੇ ਵਿੱਚ ਇਹੋ ਜਿਹਾ ਹਾਲਾਤ ਬਣਾਤਾ ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਵਾ। ਸਮਾਰਟ ਸਿਟੀ ਦੇ ਵਿੱਚ ਜਿਹੜਾ ਪਾਣੀ ਆ ਉਹ ਗੰਦਾ ਪੀ- ਪੀਣ ਲਈ ਮਿਲ ਰਿਹਾ ਤੇ ਕਾਰਪੋਰੇਸ਼ਨ ਨੂੰ ਇੰਨਾ ਬੁਰਾ ਹਾਲ ਆ ਕਾਰਪੋਰੇਸ਼ਨ ਦਾ ਵੀ ਇੱਥੇ ਇਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ, ਉਹ ਹਿਸਾਬ ਹੋ ਗਿਆ ਇਹਨਾਂ ਦਾ ਝੋਟੇ ਅਗਾੜੀ ਬੀਨ ਵਜਾਉਣ ਵਾਲਿਆਂ ਵਾਲਾ। ਇੱਥੇ ਤੇ ਮੇਰੇ ਹਿਸਾਬ ਨਾਲ ਇਹਨਾਂ ਨੂੰ ਤਾਲਾ ਲਾ ਕੇ ਘਰਾਂ 'ਚ ਬਹਿਣਾ ਚਾਹੀਦਾ, ਕਿਉਂਕਿ ਏਸੀਆਂ 'ਚੋਂ ਬਾਹਰ ਨਿਕਲਦੇ ਇਹਨਾਂ ਨੂੰ ਗਰਮੀ ਬੜੀ ਲੱਗਦੀ ਆ। ਜਿੰਨਾ ਚਿਰ ਗਰਾਊਂਡ ਲੈਵਲ ਤੇ ਨਹੀਂ ਜਾਣਗੇ ਤੇ ਕੰਮ ਨਹੀਂ ਹੋਣੇ। ਇਸ ਕਰਕੇ ਜਿਹੜੇ ਇੱਥੇ ਅਫਸਰ ਆ, ਪ੍ਰਸ਼ਾਸਨ ਆ, ਉਹ ਕੁੰਭਕਰਨ ਦੀ ਨੀਂਦ ਤੋਂ ਜਾਗੇ ਤੇ ਜਾ ਕੇ ਲੋਕਾਂ ਦੀ ਸਾਰ ਲਵੇ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੀ ਸੇਵਾ ਕਰਨ, ਇੱਥੇ ਬੈਠੇ ਵਿਹਲੇ ਤਨਖਾਹਾਂ ਨਾ ਲੈਣ। ਔਰ ਇਸ ਕਰਕੇ ਅੱਜ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਇਆਂ ਕਾਂਗਰਸ ਪਾਰਟੀ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਨੇ ਜੋ ਇੱਥੋਂ ਦੇ ਔਰ ਸਾਰੇ ਹੀ ਕਾਂਗਰਸ ਦੇ ਨੁਮਾਇੰਦੇ ਜਿਹੜੇ ਉਹ ਸੜਕਾਂ ਦੇ ਉੱਤੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਜਦੋਂ ਲੋਕਾਂ ਦੇ ਵਿੱਚ ਜਾਂਦੇ ਆ ਉਹ ਕਹਿੰਦੇ ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਮੌਕਾ ਇੱਕ ਮੌਕਾ ਦੇਤਾ, ਹੁਣ ਨਹੀਂ, ਆਹ ਬਦਲਾਵ ਸੀਗਾ। ਇੰਨੀਆਂ ਸਰਕਾਰਾਂ ਇੰਨੀਆਂ ਆਈਆਂ ਇੰਨੀਆਂ ਗਈਆਂ, ਪਰ ਪਹਿਲੀ ਵਾਰੀ ਵੇਖਿਆ ਕਿਹੋ ਜਿਹਾ ਬਦਲਾਅ, ਬਦਲਾਅ ਵੀ ਬੌਂਦਲ ਗਿਆ। ਔਰ ਲੋਕ ਜਿਹੜੇ ਆ ਅੱਜ ਝਾੜੂ ਵਾਲਿਆਂ ਨੂੰ ਵੇਖ ਕੇ ਦਰਵਾਜ਼ੇ ਬੰਦ ਕਰ ਲੈਂਦੇ ਆ। ਚਾਰ ਤਰੀਕ ਨੂੰ ਜਿਹੜਾ ਇਹਦਾ ਰਿਜ਼ਲਟ ਵੇਖਿਓ ਤੁਸੀਂ ਇਹਦਾ ਕੀ ਨਿਕਲਦਾ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਜਿੰਨਾ ਝੂਠ ਬੋਲਿਆ ਸੀ ਉਹ ਅੱਜ ਲੋਕਾਂ ਦੇ ਸਾਹਮਣੇ ਆ ਗਿਆ ਤੇ ਇਹਨਾਂ ਨੂੰ ਗਲੀਆਂ 'ਚ ਪਿੰਡਾਂ 'ਚ ਵੜਨ ਨਹੀਂ ਦੇਣ ਡਏ। ਪਰ ਸਰਕਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਉਂ ਭੱਜਦੀ ਆ। ਲੋਕਾਂ ਦੇ ਕੰਮ ਆ, ਲੋਕੀ ਟੈਕਸ ਦਿੰਦੇ, ਇਹਨਾਂ ਕਿਹੜੇ ਘਰੋਂ ਪੈਸੇ ਲਾਉਣੇ ਆ। ਜੇ ਪਾਣੀ ਦੀ ਗੱਲ ਸੀ ਤੇ ਇੱਕ ਉੱਥੇ ਨਹਿਰ ਤੇ ਵੱਲੇ ਜਿਹੜਾ ਵਾ ਉਹ ਔਜਲਾ ਸਾਹਿਬ ਨੇ ਪਾਣੀ ਦਾ ਪ੍ਰੋਜੈਕਟ ਲਾਤਾ ਜੋ ਅੰਮ੍ਰਿਤਸਰ ਨੂੰ ਪਾਣੀ ਨਹਿਰ ਤੋਂ ਵਧੀਆ ਮਿਲੂਗਾ ਸਾਫ਼ ਸੁਥਰਾ ਹੋ ਕੇ। ਪਰ ਬਹੁਤ ਸਾਰੇ ਕੰਮ ਸੀ ਜੋ ਐਮਪੀ ਦੇ ਕਰਨ ਵਾਲੇ ਸੀ, ਕਾਰਪੋਰੇਸ਼ਨ 'ਚ ਤਾਂ ਚੋਣਾਂ ਹੀ ਨਹੀਂ ਹੋਈਆਂ ਕਿੰਨੇ ਚਿਰ ਤੋਂ। ਹੁਣ ਕਾਰਪੋਰੇਸ਼ਨ ਦੇ ਜਿਹੜੇ ਕੌਂਸਲਰਾਂ ਦੇ ਕੰਮ ਆ ਉਹ ਕਿੱਦਾਂ ਵਿਚਾਰੇ ਕਰਨਗੇ ਔਰ ਕਿੱਦਾਂ ਐਮਪੀ ਜਿਹੜਾ ਇੱਥੋਂ ਦੇ ਕਰਨਗੇ? ਜਿਹੜੇ ਐਮਐਲਏ ਦੇ ਕੰਮ ਸੀਗੇ ਜਾਂ ਕੌਂਸਲਰਾਂ ਦੇ ਕੰਮ ਸੀਗੇ ਕਰਨ ਵਾਲੇ, ਉਹ ਕੰਮ ਪੈਂਡਿੰਗ ਰਹਿ ਗਏ ਕਿਉਂਕਿ ਕਾਰਪੋਰੇਸ਼ਨ 'ਚ ਚੋਣਾਂ ਨਹੀਂ ਹੋਈਆਂ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਉਹ ਨਿਕਲਦੇ ਨਹੀਂ ਘਰੋਂ, ਕਿਹੜੇ ਆਮ ਘਰਾਂ ਦੇ ਸੀਗੇ ਉਹ ਅੱਜ ਕੱਲ੍ਹ ਏਸੀਆਂ ਦੀਆਂ ਠੰਡੀਆਂ ਹਵਾਵਾਂ 'ਚ ਰਹਿੰਦੇ ਆ, ਹਵਾ 'ਚ ਹੀ ਰਹਿੰਦੇ ਆ। ਤੇ ਜਿਹੜੇ ਸਾਡੇ ਉਮੀਦਵਾਰ ਆ ਧਾਰੀਵਾਲ ਸਾਹਿਬ, ਉਹ ਸਿਰਫ ਕਦੀ ਸਮੋਸੇ ਤਲਦੇ ਮਿਲਣਗੇ ਤੇ ਕਦੀ ਸਬਜ਼ੀਆਂ ਚੈੱਕ ਕਰਦੇ ਮਿਲਣਗੇ, ਉਹਨਾਂ ਨੂੰ ਹੋਰ ਦੁਨੀਆਂਦਾਰੀ ਦਾ ਕੋਈ ਪਤਾ ਹੀ ਨਹੀਂ, ਪਤਾ ਨਹੀਂ ਕਿਹੜੇ ਵਿਕਾਸ ਜਿਹੜੇ ਇਹਨਾਂ ਨੇ ਕਰਨੇ।
ਸੋਨੂ ਭਾਜੀ, ਬਿਜਲੀ ਪਾਣੀ ਦੀ ਸਮੱਸਿਆ ਤੇ ਹਰ ਪਾਰਟੀ ਵੇਲੇ ਰਹੀ ਆ ਤੇ ਔਜਲਾ ਸਾਹਿਬ ਵੱਲੋਂ ਇਹ ਚੋਣਾਂ ਦੌਰਾਨ ਇਹ ਇਹ ਰਾਜਨੀਤਿਕ ਮੁੱਦਾ ਬਣਾ ਕੇ ਤੇ ਪੇਸ਼ ਕੀਤਾ ਜਾ ਰਿਹਾ।
ਜੀ ਬਿਲਕੁਲ ਜੀ, ਔਜਲਾ ਸਾਹਿਬ ਇੱਕ ਨੇਕਦਿਲ ਇਨਸਾਨ ਆ। ਔਜਲਾ ਸਾਹਿਬ ਇਸੇ ਨਗਰੀ ਦੇ ਨੇ, ਉਹ ਲੀਡਰ ਨਹੀਂ ਆ, ਉਹ ਆਮ ਵਰਕਰ ਆ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦਾ। ਇੱਕ ਕਾਉਂਸਲਰ ਲੈਵਲ ਤੋਂ ਉੱਠਿਆ ਵਾ, ਉਹਨੂੰ ਪਤਾ ਦੁੱਖ ਦਰਦ ਕੀ ਆ। ਲੋਕ ਜਦੋਂ ਦੱਸਦੇ ਆ ਤੇ ਉਹਨਾਂ ਤੇ ਬੀਤਦੀ ਆ। ਤੇ ਜਿਹੜੇ ਵਿਚਾਰੇ ਬੀਜੇਪੀ ਵਾਲੇ ਆ ਜਾਂ ਝਾੜੂ ਵਾਲੇ ਆ ਜਾਂ ਅਕਾਲੀ ਦਲ ਵਾਲੇ ਆ, ਉਹਨਾਂ ਦਾ ਏਸੀਆਂ ਚੋਂ ਬਾਹਰ ਨਹੀਂ ਨਿਕਲਿਆ ਜਾਂਦਾ, ਉਹਨਾਂ ਨੂੰ ਗਰਮੀ ਲੱਗਦੀ ਆ। ਔਜਲਾ ਸਾਹਿਬ ਨੂੰ ਦਰਦ ਸੀ ਤੇ ਸੜਕਾਂ ਤੇ ਆ ਗਏ ਆ। ਤੇ ਇਹ ਜਿਹੜੇ ਮੇਰੇ ਸੰਧੂ ਸਾਹਿਬ ਜਿਹੜੇ ਕੈਨੇਡਾ 'ਚ ਬੈਠੇ ਆ, ਉਹ ਵੀ ਗਰਮੀ 'ਚ ਨਹੀਂ ਇੰਨਾ ਝੋ ਚਾਰ ਗਲੀਆਂ ਘੁੰਮ ਸਕਦੇ ਕਿਉਂਕਿ ਉਹਨਾਂ ਦਾ ਬੀਪੀ ਵੱਧ ਜਾਣਾ। ਤੇ ਜਿਹੜੇ ਸਾਡੇ ਜੋਸ਼ੀ ਸਾਹਿਬ ਆ, ਉਹਨਾਂ ਨੂੰ ਵੀ ਗਰਮੀ ਬਹੁਤ ਲੱਗਦੀ ਆ। ਪੰਜ ਸਾਲ ਬਾਅਦ ਆਏ, ਲੜਾਈ ਉਹਨਾਂ ਨੂੰ ਲੜਨੀ ਚਾਹੀਦੀ ਸੀਗੀ। ਉਹ ਸਿਰਫ ਵਿਕਾਸ ਪੁਰਸ਼ ਨੇ ਉੱਥੇ ਹੀ ਦੀਦਾ। ਤੇ ਜਦੋਂ ਤੁਸੀਂ ਧਾਰੀਵਾਲ ਸਾਹਿਬ ਨੂੰ ਵੇਖੋਗੇ, ਉਹਨਾਂ ਨੂੰ ਜਾਂ ਸਬਜ਼ੀਆਂ ਚੈੱਕ ਕਰਦਿਆਂ ਵੇਖੋਗੇ ਤੇ ਜਾਂ ਸਮੋਸੇ ਤਲਦਿਆਂ ਵੇਖੋਗੇ, ਉਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਤਮਾਸ਼ ਬਿਨਾਂ ਦੀ ਸਰਕਾਰ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਚਾਰ ਤਰੀਕ ਨੂੰ ਜ਼ਮਾਨਤਾਂ ਜ਼ਬਤ ਹੋਣਗੀਆਂ ਔਰ ਸ਼ੁਰੂ ਜਿਹੜਾ ਇੱਥੋਂ ਅੰਮ੍ਰਿਤਸਰ ਤੋਂ ਹੋਊਗਾ, ਮੇਰੇ ਕੋਲ ਲਿਖ ਕੇ ਲੈ ਲਓ। ਬਹੁਤ ਬਹੁਤ ਧੰਨਵਾਦ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਅਸੀਂ ਇਲੈਕਸ਼ਨ ਦੇ ਵਿੱਚ ਲੱਗੇ ਦੇ ਸੀ ਔਰ ਔਜਲਾ ਸਾਹਿਬ ਸਾਡੇ ਸਾਰੇ ਜਿੰਨੇ ਇੰਚਾਰਜ ਨੇ, ਕਾਉਂਸਲਰ ਨੇ, ਆਪਣੀ ਐਕਟੀਵਿਟੀ 'ਚ ਲੱਗੇ ਸੀ। ਪਰ ਜੋ ਸ਼ਹਿਰ ਦਾ ਹਾਲਾਤ ਵੇਖੇ ਨੇ, ਪੀਣ ਵਾਲਾ ਪਾਣੀ ਇੰਨਾ ਗੰਦਾ ਆ ਰਿਹਾ, ਕਈ ਜਗ੍ਹਾ ਦੇ ਉੱਤੇ ਲੋਕੀ ਤਰਾਈ ਤਰਾਈ ਕਰ ਰਹੇ ਨੇ। ਸ਼ਹਿਰ ਵਿੱਚ ਇੰਨੀ ਗੰਦਗੀ ਹੈ ਕਿ ਚੱਲਣਾ ਵੀ ਮੁਸ਼ਕਲ ਹੋ, ਹੋ ਗਿਆ। ਚਿਕਨਗੁਨੀਆ ਇੱਥੇ ਚੱਲ ਪਿਆ ਹੈ ਔਰ ਲੋਕੀ ਉਹਦੇ ਨਾਲ ਤਰਾਸ ਤਰਾਸ ਕਰ ਰਹੇ ਹੈ। ਕਾਰਪੋਰੇਸ਼ਨ ਸੁੱਤੀ ਹੋਈ ਹੈ।
ਆਏ ਅੱਜ ਦੋ ਸਾਲ ਤਕਰੀਬਨ ਹੋ ਗਏ ਹੈ ਕਿ ਕਾਰਪੋਰੇਸ਼ਨ ਦਾ ਇਲੈਕਸ਼ਨ ਨਹੀਂ ਹੋਇਆ। ਸਾਡੇ ਕੌਂਸਲਰ ਜਿਹੜੇ ਨੇ, ਉਹ ਵਿਚਾਰੇ ਨੱਸ ਤੋੜ ਕੇ ਫੇਰ ਵੀ ਕੰਮ ਕਰਦੇ ਨੇ, ਪਰ ਕਾਰਪੋਰੇਸ਼ਨ ਵੱਲੋਂ ਕੋਈ ਉਹਨਾਂ ਨੂੰ ਸਹਿਯੋਗ ਨਹੀਂ ਮਿਲਦਾ। ਔਜਲਾ ਜੀ ਕੱਲ੍ਹ ਜਦ ਕਿ ਰਾਹੁਲ ਗਾਂਧੀ ਜੀ ਅੰਮ੍ਰਿਤਸਰ ਆ ਰਹੇ ਨੇ, ਉਹਨਾਂ ਵਿੱਚ ਬਿਜ਼ੀ ਸਨ, ਫੇਰ ਵੀ ਉਹਨਾਂ ਨੇ ਲੋਕਾਂ ਦੀ ਗੱਲ ਸੁਣ ਕੇ, ਲੋਕਾਂ ਦੀ ਸਮੱਸਿਆ ਸੁਣ ਕੇ ਉਹਨਾਂ ਫੈਸਲਾ ਕੀਤਾ, ਆਓ ਕਾਰਪੋਰੇਸ਼ਨ ਦੇ ਕੰਨ ਖੋਲੀਏ ਔਰ ਉਹਨਾਂ ਦੇ ਦਿਮਾਗ 'ਚ ਪਾਈਏ ਕਿ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਸਭ ਤੋਂ ਮਾੜਾ ਹੈ। ਜੇ ਅਸੀਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਹੈ ਤੇ ਇਹ ਕਹਿੰਦੇ ਹੈਲਥ ਸੇਵਾ ਚੰਗੀਆਂ ਹੋ ਗਈਆਂ। ਕਾਹਦੀਆਂ ਚੰਗੀਆਂ ਹੋ ਗਈਆਂ ਹੈਲਥ ਸੇਵਾ? ਅੱਜ ਜਗ੍ਹਾ ਜਗ੍ਹਾ ਤੇ ਗੰਦਗੀ ਹੈ, ਪਾਣੀ ਗੰਦਾ ਆ ਰਿਹਾ ਹੈ, ਜਿਹੜਾ ਸਹੀ ਮਾਇਨੇ 'ਚ ਲੋਕਾਂ ਨੂੰ ਜੀਣ ਦਾ ਸਮਾਂ ਦਿੰਦਾ। ਅੱਜ ਜੇ ਬਿਜਲੀ ਦੀ ਗੱਲ ਕਰੀਏ ਤਾਂ ਅੱਜ ਬਿਜਲੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਲੋਕੀ ਤਰਾਈ ਤਰਾਈ ਕਰ ਦਿਨ ਦੇ ਤਿੰਨ ਤਿੰਨ ਚਾਰ ਚਾਰ ਘੰਟੇ ਜਿਹੜੀ ਹੈ ਨਾ ਉਹ ਬਿਜਲੀ ਜਿਹੜੀ ਹੈ ਗੁੰਮ ਰਹਿੰਦੀ ਹੈ।
ਜੋਲ ਜੀ, ਕਾਫੀ ਸ- ਸਮਾਂ ਤੁਸੀਂ ਪੁਰਾਣੇ ਆ ਸੱਤਾ ਦੇ ਵਿੱਚ, ਕਿੱਥੇ ਕਮੀ ਸਮਝਦੇ ਹੋ ਜਿਹੜੀ ਇੰਨੀ ਮੁਸ਼ਕਲ ਵੱਡੀ ਗਿਣਤੀ ਚ ਆ ਰਹੀ, ਕੋਈ ਹੱਲ ਨਹੀਂ ਹੋ ਰਿਹਾ? ਅਧਿਕਾਰੀ ਜ਼ਿੰਮੇਵਾਰ ਸਮਝਦੇ ਕਿ ਲੀਡਰ ਜ਼ਿੰਮੇਵਾਰ ਸਮਝਦੇ?
ਨਹੀਂ, ਲੀਡਰ ਤੇ ਹੈ ਹੀ ਨਹੀਂ ਨਾ, ਕਾਰਪੋਰੇਸ਼ਨ ਨਹੀਂ ਹੈਗੀ ਤੇ ਲੀਡਰ ਕਾਹਦੇ ਜ਼ਿੰਮੇਵਾਰ ਹੋਣਗੇ? ਜੇ ਕਾਰਪੋਰੇਸ਼ਨ ਹੋਵੇ ਤਾਂ ਅਸੀਂ ਕੌਂਸਲਰਾਂ ਨੂੰ ਜਾਂ ਜਿਹੜੇ ਲੀਡਰ ਹੋਣ ਉਹਨਾਂ ਨੂੰ ਪੁੱਛੀਏ। ਇਹ ਤੇ ਇਹਨਾਂ ਦੋ ਸਾਲ ਤੋਂ ਡਰਦੇ ਮਾਰਿਆ ਇਲੈਕਸ਼ਨ ਹੀ ਨਹੀਂ ਕਰਾਇਆ ਕਿ ਇਹਨਾਂ ਦੀ ਕਾਰਪੋਰੇਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਇਹ ਸਮਝਦਾ ਹਾਂ ਕਿ ਅਧਿਕਾਰੀ ਜਿਹੜੇ ਨੇ ਪੂਰੇ ਜ਼ਿੰਮੇਵਾਰ ਨੇ, ਉਹ ਕੋਈ ਖਿਆਲ ਨਹੀਂ ਕਰਦੇ, ਕੋਈ ਗੱਲ ਨਹੀਂ ਕਰਦੇ, ਉਹ ਕੋਈ ਬਾਤ ਨਹੀਂ ਕਰਦੇ। ਔਰ ਮੈਂ ਇੱਕੋ ਗੱਲ ਕਹਾਂਗਾ ਕਿ ਇਹਨਾਂ ਨੂੰ ਆਪਣੇ ਕੰਨ ਖੋਲ੍ਹ ਲੈਣੇ ਚਾਹੀਦੇ, ਨਹੀਂ ਤਾਂ ਅਸੀਂ ਆ ਰਹੇ ਹਾਂ, ਫਿਰ ਅਸੀਂ ਆਪਣੇ ਢੰਗ ਨਾਲ ਇਹਨਾਂ ਦੇ ਕੰਨ ਖੋਲ੍ਹਾਂਗੇ।